ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀਆਂ ਦੇ ਸ਼ਹੀਦੀ ਦਿਵਸ 350ਵੇਂ ਸਾਲ ਨੂੰ ਸਮਰਪਿਤ ਕੱਲ੍ਹ ਸਵੇਰੇ 10 ਵਜੇ 20 ਨਵੰਬਰ ਗੁਰੂ ਕੇ ਮਹਿਲ ਅਰਦਾਸ ਕੀਤੀ ਜਾਣੀ ਆ ਔਰ ਉਸ ਤੋਂ ਬਾਅਦ ਮੋਟਰਸਾਈਕਲ ਮਾਰਚ ਡੀਸੀ ਦਫ਼ਤਰ ਤੱਕ ਕੀਤਾ ਜਾਣਾ ਹੈ। ਬੇਨਤੀ ਕਰਾਂਗਾ ਸਿੱਖ ਸੰਗਤਾਂ ਨੂੰ, ਨੌਜਵਾਨਾਂ ਨੂੰ, ਜਿੰਨੇ ਵੀ ਹੁੰਮ ਹੁਮਾ ਕੇ ਪਹੁੰਚ ਸਕਦੇ ਨੇ, ਸਵੇਰੇ 10 ਵਜੇ ਪੰਥਕ ਹੋਕੇ ਵਿੱਚ ਜ਼ਰੂਰ ਪਹੁੰਚੋ, ਤਾਂ ਕਿ ਉਸ ਤੋਂ ਬਾਅਦ ਗੁਰੂ ਕੇ ਮਹਿਲ ਵਿਖੇ ਅਰਦਾਸ ਕੀਤੀ ਜਾਏ ਤੇ ਅਰਦਾਸ ਤੋਂ ਬਾਅਦ ਮਨੁੱਖੀ ਅਧਿਕਾਰ ਬਹਾਲੀ ਮਾਰਚ ਡੀਸੀ ਦਫ਼ਤਰ ਤੱਕ ਲਿਜਾ ਕੇ ਇੱਕ ਪੱਤਰ ਡੀਸੀ ਅੰਮ੍ਰਿਤਸਰ ਸਾਹਿਬ ਨੂੰ ਦਿੱਤਾ ਜਾਵੇਗਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਦੀ ਜਿਹੜੀ ਲਕੀਰ ਖਿੱਚੀ ਹੈ, ਅੱਜ 350 ਸਾਲ ਤੇ ਉਸ ਨੂੰ ਪੱਕੇ ਕਰਨ ਦੀ ਜ਼ਰੂਰਤ ਹੈ। ਔਰ ਉਹ ਸਾਡੀਆਂ ਕਿਹੜੀਆਂ ਦਲੀਲਾਂ, ਜੱਜਮੈਂਟਾਂ ਇਤਿਹਾਸ ਵਿੱਚੋਂ ਲੈ ਕੇ ਹੋਣਗੀਆਂ, ਉਹ ਕੱਲ੍ਹ ਨੂੰ ਆਪਾਂ ਲਿਖਤੀ ਰੂਪ ਵਿੱਚ ਉੱਥੇ ਜਾ ਕੇ ਦਿਆਂਗੇ, ਤਾਂ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਜਿੱਥੇ ਵੱਡੇ ਵੱਡੇ ਨਗਰ ਕੀਰਤਨ ਕੱਢ ਰਹੀ ਹੈ, ਸਮਾਗਮ ਚਰਚਾਵਾਂ ਕਰਾ ਰਹੀ ਹੈ, ਉੱਥੇ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਕੁਝ ਸੋਚੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਨਕਸ਼ੇ ਕਦਮ ਚੱਲ ਕੇ ਹੀ ਲੋਕਾਂ ਨੂੰ ਆਜ਼ਾਦ ਫਿਜ਼ਾ ਦਾ ਨਿੱਘ ਦਿੱਤਾ ਜਾ ਸਕਦਾ ਹੈ। ਉਸ ਵੱਲ ਉਹਨਾਂ ਦਾ ਧਿਆਨ ਦਿਵਾਉਣ ਵਾਸਤੇ ਇਹ ਮਨੁੱਖੀ ਅਧਿਕਾਰ ਬਹਾਲੀ ਮਾਰਚ ਜਿਹੜਾ ਹੈ ਉਹ ਸਵੇਰੇ ਰੱਖਿਆ ਗਿਆ ਹੈ। ਤੇ ਖਾਸ ਕਰਕੇ ਨੌਜਵਾਨ ਜਿਹੜੇ ਨੇ ਸਾਡੇ ਵੀਰ ਬੱਚੇ, ਉਹ ਵੱਧ ਤੋਂ ਵੱਧ ਮੋਟਰਸਾਈਕਲਾਂ ਰਾਹੀਂ ਸਵੇਰੇ ਸ਼ਮੂਲੀਅਤ ਕਰਨ। ਧੰਨਵਾਦ। ਆਸ ਕਰਦਾ ਹਾਂ ਕਿ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦੀ ਨੂੰ ਸਮਰਪਿਤ ਹੁੰਦੇ ਹੋਏ ਜ਼ਰੂਰ ਪਹੁੰਚੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।